ਨਾਲ ਔਨ ਸਕਰੀਨ ਕੈਮਿਸਟਰੀ ਜਮਾਊਂਗਾ ਕਿ ਅਸੀਂ ਇੱਕ ਦੂਜੇ ਦੇ ਹੋ ਜਾਵਾਂਗੇ?
ਨਹੀਂ, ਕਦੇ ਵੀ ਨਹੀਂ ਸੋਚਿਆ ਸੀ, ਕਿਉਂਕਿ ਭੱਲਾ ਸਾਹਿਬ ਆਲਰੇਡੀ ਸਥਾਪਿਤ ਸੀਗੇ, ਮੈਂ ਹਜੇ ਪੁੰਗਰ ਰਿਹਾ ਸੀ ਉਸ ਤਰੀਕੇ ਨਾਲ, ਠੀਕ ਹੈ। ਭੱਲਾ ਸਾਹਿਬ ਦਾ ਬੜਾ ਵੱਡਾ ਨਾਮ ਸੀ ਉਸ ਵੇਲੇ ਜਦੋਂ ਮੈਂ ਇਹਨੂੰ ਪਹਿਲੀ ਵਾਰੀ ਮਿਲਿਆ।
ਤੇ ਉਸ ਵੇਲੇ ਦਾ ਕੀ ਮਤਲਬ ਹੁਣ ਨਹੀਂ ਆ?
ਨਹੀਂ, ਹੁਣ ਤਾਂ ਹੈਗਾ ਹੀ ਹੈ ਜੀ, ਹੁਣ ਤਾਂ ਬਹੁਤ ਹੀ ਕਮਾਲ ਹੈ।
ਨਹੀਂ ਭਾਈ ਸਾਹਿਬ, ਤੁਸੀਂ ਕੋਈ ਗੋਲ ਜਿਹੀ ਗੱਲ ਕੀਤੀ ਹੈ ਵੈਸੇ।
ਨਹੀਂ ਨਹੀਂ ਨਹੀਂ, ਮੈਂ ਆਪਦੇ ਨਾਲ ਕੰਪੇਅਰ ਕਰ ਰਿਹਾ ਉਦੋਂ।
ਚਲੋ ਚਲੋ,
ਮੈਂ ਨਹੀਂ ਸੀ, ਮੇਰਾ ਨਾਮ ਨਹੀਂ ਸੀ,
ਇਸ ਤੋਂ ਬਿਨਾ ਮੈਂ ਕਹਿੰਦਾ ਇਹ ਬੈਂਟਰ ਤੋਂ ਬਿਨਾ ਸਾਡਾ ਜਿਹੜਾ ਇੰਟਰਵਿਊ ਅਧੂਰਾ ਹੁੰਦਾ
ਸੀਰੀਅਸ ਲੈ ਗਿਆ।
ਹਾਂ, ਮੇਰਾ ਨਾਮ ਨਹੀਂ ਸੀਗਾ।
ਹੈ।
ਮੈਂ ਛੋਟੇ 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 ਕਿਰਦਾਰ ਕਰਦਾ ਸੀ, ਮੈਨੂੰ ਪਤਾ ਵੀ ਨਹੀਂ ਸੀ ਭੱਲਾ ਸਾਹਿਬ ਮੈਨੂੰ ਜਾਣਦੇ ਵੀ ਹੋਣਗੇ ਜਾਂ ਨਹੀਂ ਹੋਣਗੇ, ਤੇ ਕਿਤੇ ਕਿਤੇ ਥੋੜਾ
ਦੇਖ ਲੈ ਫਿਰ ਕਿਹੜੇ ਵੇਲੇ ਮੋਢਿਆਂ ਤੇ ਚੜ ਗਿਆ, ਪਤਾ ਨਹੀਂ ਲੱਗਿਆ।
ਉਹ ਇਹਨਾਂ ਦੀ ਬਲੇਸਿੰਗਸ ਹੈ ਨਾ।
ਲਾ ਲਾ, ਪ੍ਰਮਾਤਮਾ ਦੀ, ਪ੍ਰਮਾਤਮਾ ਦੀ ਮੈਨੂੰ।
ਹਾਂ, ਨਾ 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 ਨਾ, ਤੁਹਾਡਾ ਪਿਆਰ ਜੀ ਹਮੇਸ਼ਾ ਇਹਨਾਂ ਨੇ ਮੈਨੂੰ ਆਪਦੇ ਨਾਲ, ਜਿਵੇਂ ਕੋ ਆਰਟਿਸਟ ਵਾਲਾ ਤਾਂ ਛੱਡੋ ਪਰਾਂ, ਭੈਣ ਭਰਾਵਾਂ ਵਾਲਾ, ਜਿੰਨਾ ਛੋਟੇ ਬੱਚਿਆਂ ਵਾਲਾ, ਉਹ ਵਾਲਾ ਪਿਆਰ ਹਮੇਸ਼ਾ ਬੁੱਕਲ 'ਚ ਦੇ ਕੇ ਸਾਨੂੰ ਉੱਦਾਂ ਰੱਖਿਆ ਸਾਰਿਆਂ ਨੂੰ। ਪਲੇ ਦੇ ਵਿੱਚ ਅਸੀਂ ਇਕੱਠੇ ਗਏ, ਉਸ ਤੋਂ ਬਾਅਦ ਫਿਲਮਾਂ ਕੀਤੀਆਂ। ਸਭ ਤੋਂ ਵੱਡੀ ਗੱਲ, ਕੈਰੀ ਔਨ ਜੱਟਾ ਦਾ ਜਿਹੜਾ ਡਾਇਲੋਗ ਹੈ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਗਿਆ, ਰੀਠਿਆਂ ਨਾਲ ਧੋ ਕੇ ਪਾਇਆ, ਕਦੇ ਕੋਈ ਦੱਸਦਾ ਨਹੀਂ। ਉਹ ਕਾਊਂਟਰ ਪੰਚ ਵੀ ਇਹਨਾਂ ਦਾ ਬੇਸਿਕਲੀ ਕ੍ਰੀਏਟ ਕੀਤਾ ਹੋਇਆ
ਵਾਓ,
ਉਹ ਸਾਰੇ ਕਾਊਂਟਰ ਪੰਚ ਬਿੰਨੂ ਜੀ ਨੂੰ ਜਿਹੜੇ ਦੇ ਕੇ ਵੀ ਆਪਾਂ ਮੌਕੇ ਤੇ ਵੀ ਜਿਹੜੇ ਮੈਂ ਗੱਲ ਮਾਰਦਾ ਉੱਪਰ ਦੀ ਪੰਚ ਤੁਸੀਂ ਮਾਰਦੇ ਹੋ।
ਵੀ ਆਪਾਂ ਐਂ ਕਰ ਸਕਦੇ ਹਾਂ, ਮੌਕੇ ਤੇ ਕ੍ਰੀਏਟ ਕੀਤਾ, ਉੱਪਰ ਦੀ ਪੰਚ ਆ ਮਾਰੋ।
ਇਹ ਮਤਲਬ ਕਿ ਇਹ ਸਕ੍ਰਿਪਟਡ ਨਹੀਂ ਸੀਗੀ,
ਸਕ੍ਰਿਪਟਡ ਨਹੀਂ,
ਨਾ ਨਾ,
ਕੈਰੀ ਔਨ ਜੱਟਾ ਸਕ੍ਰਿਪਟਡ ਨਹੀਂ ਸੀ।
ਨਾ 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 ਨਾ, ਸਾਡਾ
ਆਹ ਦੋ ਚੀਜ਼ਾਂ ਉਹ 'ਚ ਸਕ੍ਰਿਪਟਡ ਨਹੀਂ ਸੀਗੀਆਂ, ਨਾ ਤਾਂ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਨਾ ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ,
ਐਵੇਂ ਪਾਇਆ, ਇਹ ਮੌਕੇ ਤੇ ਬਣਾਇਆ ਸੀ।
ਵਾਓ, ਔਰ ਇਹੀ ਦੋ ਡਾਇਲੌਗ ਨੇ ਜਿਹੜੇ ਹੁਣ ਤੱਕ
ਇਹ ਮੌਕੇ ਤੇ ਬਣਾਇਆ।
Super duper hit, super duper
ਜ਼ਬਰਦਸਤ ਜ਼ਬਰਦਸਤ।
ਹੈ ਨਾ। ਜਦ ਇਸ ਟਾਈਪ ਦੀ ਕ੍ਰੀਏਸ਼ਨ ਹੋ ਜਾਂਦੀ ਹੈ ਨਾ, ਤਾਂ ਇੱਕ ਵਾਰ ਮਾਣ ਤਾਂ ਮਹਿਸੂਸ ਹੁੰਦਾ ਹੋਏਗਾ ਕਿ ਹਾਂ, ਆਡੀਅੰਸ ਨੇ ਸਾਡਾ ਕਹਿੰਦਾ ਜਿਹੜਾ ਇੱਕ ਉਹ ਸੀਗਾ ਕਬੂਲ ਕੀਤਾ।
ਇਸ ਤੋਂ ਵੱਡਾ ਮਾਣ ਕੀ ਹੋ ਸਕਦਾ, ਫਿਲਮ ਫੇਅਰ ਤੇ ਦੋਨਾਂ ਨੂੰ ਜੁਆਇੰਟ ਅਵਾਰਡ ਮਿਲਿਆ ਬੈਸਟ ਕਾਮੇਡੀਅਨ ਦਾ, ਦੋਨਾਂ ਨੂੰ, ਬਿੰਨੂ ਨੂੰ ਤੇ ਮੈਨੂੰ, for the film Carry On Jatta.
ਹਾਂ, ਬਸ
Ki ਬਾਤ ਹੈ, ਇਹ ਜੋੜੀ ਕਹਿੰਦੇ ਡੈਡੀ ਤੇ ਉਹ ਉਸ ਟਾਈਮ ਬਣ ਗਏ ਹੈ ਨਾ।
yes, ਸੀਰੀਅਸਲੀ, ਹਾਂ, ਬਹੁਤ
ਤੇ ਉਸ ਤੋਂ ਪਰਸਨਲੀ ਵੀ ਤੁਹਾਡਾ ਰਿਲੇਸ਼ਨ ਬਹੁਤ ਚੰਗਾ ਰਿਹਾ ਹੈ ਨਾ, ਅਸੀਂ ਦੇਖਦੇ ਹਾਂ ਹੈ ਨਾ।
ਬਹੁਤ ਵਧੀਆ। ਵੀ ਆਰ ਅ ਫੈਮਿਲੀ ਜੀ, ਫੈਮਿਲੀ ਹੈ ਜੀ ਸਾਡੀ।
ਤੇ ਦੋਵਾਂ ਦੀ ਵੈਸੇ ਨਾਰਮਲੀ ਵੀ ਜਿਹੜੀ ਕਾਮੇਡੀ ਤੁਹਾਡੀ ਚੱਲਦੀ ਰਹਿੰਦੀ ਹੈ, ਤੇ ਕਦੇ ਐਸਾ ਯਾਦ ਹੈ ਜਿਹੜੀ ਸ਼ੂਟ ਕਰਨਾ ਤੁਹਾਡੀ ਆਪਣੀ ਕੈਮਿਸਟਰੀ ਵਾਸਤੇ ਬਾਕੀ ਸਾਰਿਆਂ ਵਾਸਤੇ ਮੁਸ਼ਕਲ ਹੋ ਗਿਆ ਹੋਵੇ, ਕਿ ਤੁਹਾਡੀ ਕੈਮਿਸਟਰੀ ਐਸੀ ਬਾਕੀ ਸਾਰੇ ਐਕਟਰ ਕਹਿਣ ਯਾਰ ਅਸੀਂ ਕੀ ਕਰੀਏ?
ਨਹੀਂ, ਹੋਇਆ ਤਾਂ ਬਹੁਤ ਵਾਰੀ ਹੈ, ਪਰ ਸਾਡੀ ਜਿਹੜੀ ਕੈਮਿਸਟਰੀ ਹੈ ਉਹ ਸ਼ੂਟ ਇਸ ਤਰੀਕੇ ਨਾਲ ਨਹੀਂ ਔਖਾ ਹੋਇਆ, ਕਿਉਂਕਿ ਹਰੇਕ ਨੂੰ ਕੰਪਲੀਮੈਂਟ ਕਰਦੇ ਆ। ਇੱਦਾਂ ਨਹੀਂ ਹੈਗਾ ਵੀ ਅਸੀਂ ਟੀਮ ਬਣਾ ਕੇ ਖੜ੍ਹ ਗਏ ਦੋਏ ਜਾਣੇ, ਇੱਦਾਂ ਕਦੇ ਵੀ ਨਹੀਂ ਹੋਇਆ। ਹੀਰੋ ਹੈ, ਹੀਰੋਇਨ ਹੈ, ਜਾਂ ਹੋਰ ਅਸੀਂ ਆਪਸ ਦੇ ਵਿੱਚ ਸਾਰੇ ਜਿੰਨੇ ਵੀ ਉਸ ਸੀਨ ਦੇ ਵਿੱਚ ਰਿਕੁਆਇਰਡ ਆਰਟਿਸਟ ਨੇ, ਕਦੇ ਵੀ ਐ ਨਹੀਂ ਹੋਇਆ। ਅਸੀਂ ਸੀਨ ਨੂੰ ਸੀਨ ਵਾਈਜ਼ ਹੀ ਲੈਂਦੇ ਹਾਂ। ਭੱਲਾ ਸਾਹਿਬ ਦੀ ਖਾਸੀਅਤ ਹੈ, ਮੈਂ ਲਿਖਣ ਵਾਲੇ ਪਾਸੇ ਨਹੀਂ, ਮੈਂ ਥੋੜ੍ਹਾ ਮੋਟਾ ਇੰਪਰੋਵਾਈਜ਼ ਕਰ ਲੈਂਦਾ। ਭੱਲਾ ਸਾਹਿਬ ਬਕਾਇਦਾ ਸਕ੍ਰਿਪਟ ਲਿਖ ਲੈਂਦੇ ਆ, ਉਸ ਤਰੀਕੇ ਨਾਲ ਇੱਕ ਸੀਨ ਨੂੰ ਬਣਾ ਲੈਂਦੇ ਆ। ਨਹੀਂ ਯਾਰ ਵੀ ਉਹ ਬੈਲੈਂਸ ਨਹੀਂ ਹੋਇਆ, ਉਹ ਖੜ੍ਹਾ ਹੀ ਹੈ ਯਾਰ, ਆਪਣਾ ਹੀਰੋ ਖੜ੍ਹਾ ਜਾਂ ਆਪਣਾ ਦੂਸਰਾ ਬੰਦਾ ਖੜ੍ਹਾ, ਇਹਨੂੰ ਕਿੱਦਾਂ ਇਨਵੋਲਵ ਕਰਕੇ ਕਿੱਦਾਂ ਉਹਨੂੰ ਕੰਪਲੀਮੈਂਟ ਕਰਨਾ ਹੈ ਨਾ, ਉਹ ਇਹਨਾਂ ਦੀ ਖਾਸੀਅਤ।
ਔਰ ਨਰੇਸ਼ ਕਥੂਰੀਏ ਦੀ ਸਕ੍ਰਿਪਟ ਐਡੀ ਬੈਲੈਂਸਡ ਹੁੰਦੀ ਆ ਵੀ ਉਹ ਕਿਸੇ ਨੂੰ ਇਗਨੋਰ ਨਹੀਂ ਫੀਲ ਹੋਣ ਦਿੰਦਾ।
ਹਾਂ,
ਵੀ ਜਿੰਨੇ ਬਾਕੀ ਸਾਰੀ ਸਟਾਰ ਕਾਸਟ, ਕੈਰੀ ਔਨ ਜੱਟਾ ਇੱਕ ਐਸੀ ਫਿਲਮ ਆ ਜਿਹਦੇ ਵਿੱਚ ਇੱਕ ਇੱਕ ਕਰੈਕਟਰ ਐਸਟੈਬਲਿਸ਼ ਹੋਇਆ।
ਐਗਜ਼ੈਕਟ।
ਹਾਂਜੀ, ਤੇ ਸਾਡਾ ਐਂ ਜ਼ਰੂਰ ਹੋਇਆ ਵੀ ਇੰਪਰੋਵਾਈਜ਼ ਇੰਨਾ ਸੋਹਣਾ ਹੋ ਗਿਆ ਹੋਵੇ ਤਾਂ ਸਾਰੇ ਰੁਕ ਗਏ ਹੁਣ ਵੀ ਕਰ ਲਓ ਯਾਰ, ਹੁਣ ਉਹਦੇ ਤੇ ਹਾਸੀ ਆਈ ਜਾਂਦੀ ਹੋਵੇ।